ਸੁਣਦੇ ਨਹੀਂ?
ਹਾਂ।
ਆਹ ਲਓ ਜੀ, ਚਾਹ ਪੀ ਲਓ।
ਤੁਸੀਂ ਆਪਣੀ ਚਾਹ ਇੱਥੇ ਲਿਆਉਂਦੇ ਜੱਸੀ ਜੀ?
ਹਾਂਜੀ, ਮੈਂ ਲੈ ਆਈ ਸੀ ਪਹਿਲੇ ਹੀ।
ਅੱਛਾ, ਤਾਏ ਨੂੰ ਫੜਾਈ ਚਾਹ ਉਧਰ?
ਹਾਂਜੀ। ਮੈਂ ਤੁਹਾਨੂੰ ਇੱਕ ਗੱਲ ਪੁੱਛਾਂ?
ਹਾਂ, ਦੱਸੋ ਜੱਸੀ, ਕੀ ਗੱਲ ਆ?
ਪਹਿਲਾਂ ਤਾਂ ਤੁਸੀਂ ਮੈਨੂੰ ਅੱਜ ਜੱਸੀ ਜੀ ਨਾ ਕਿਹਾ ਕਰੋ। ਮੈਂ ਤੁਹਾਡੀ ਲਾਈਫ ਪਾਰਟਨਰ ਆ।
ਦੇਖ ਜੱਸੀ ਜੀ, ਤੁਸੀਂ ਮੇਰੇ ਨਾਲੋਂ ਸੋਹਣੇ ਵੀ ਵੱਧ ਹੋ, ਮੇਰੇ ਨਾਲੋਂ ਪੜ੍ਹੇ ਲਿਖੇ ਵੀ ਵੱਧ ਹੋ ਤੇ ਸਮਝਦਾਰ ਵੀ ਜ਼ਿਆਦੇ ਹੋ।
ਨਹੀਂ ਜੀ, ਇਹ ਗੱਲ ਨਹੀਂ ਹੁੰਦੀ। ਜੇ ਬੰਦਾ ਸੋਹਣਾ ਗਾ, ਬੰਦਾ ਦਿਲ ਦਾ ਸੋਹਣਾ ਹੋਣਾ ਚਾਹੀਦਾ, ਸ਼ਕਲਾਂ ਦਾ ਨਹੀਂ।
ਚੰਗਾ ਜੱਸੀ, ਫਿਰ ਤੂੰ ਚਾਹ ਚੂ ਫੜਾ ਦੀ ਇੱਧਰ ਤਾਏ ਨੂੰ ਤੇ ਮੈਂ ਵੀ ਮਾੜਾ ਮੋਟਾ ਕਰਾਂ ਕੋਈ ਕੰਮ ਕਾਰ ਦੇਖਾਂ। ਤੀਰਥ ਪਤਾ ਨਹੀਂ ਆ ਗਿਆ ਕਿ ਆਇਆ ਨਹੀਂ ਹੋਣਾ, ਉਹ ਵੀ ਹੁਣ ਬੜਾ ਲੇਟ ਹੋਣ ਲੱਗ ਗਿਆ।
ਨਾਲੇ ਜੀ ਆਪਣੀ ਰਿਪੋਰਟ ਆਉਣੀ ਸੀ, ਉਹ ਫੜ ਲਿਆਇਓ। ਲਓ ਜੀ, ਦੁੱਧ ਪੀ ਲਓ। ਮੈਂ ਤੁਹਾਨੂੰ ਇੱਕ ਗੱਲ ਪੁੱਛਾਂ?
ਹਾਂ, ਦੱਸੋ ਸੀ, ਕੀ ਗੱਲ ਆ?
ਆਪਣੇ ਵਿਆਹ ਨੂੰ ਇੱਕ ਮਹੀਨਾ ਹੋ ਗਿਆ ਤੇ ਤੁਸੀਂ ਹਾਲੇ ਤੱਕ ਮੇਰੇ ਨਾਲ ਕੋਈ ਚੱਜ ਦੀ ਗੱਲ ਵੀ ਨਹੀਂ ਕਰਦੇ।
ਨਹੀਂ ਜੱਸੀ, ਐਵੇਂ ਵਹਿਮ ਆ ਤੈਨੂੰ, ਇਹੀ ਤਾਂ ਕੋਈ ਗੱਲ ਨਹੀਂ।
ਵਹਿਮ ਨਹੀਂ ਜੀ ਹੈਗਾ। ਮੈਨੂੰ ਨਹੀਂ ਪਤਾ ਤੁਹਾਨੂੰ ਕੀ ਦੁੱਖ ਆ, ਪਰ ਤੁਸੀਂ ਮੈਨੂੰ ਵੀ ਸਮਝੋ।
ਨਹੀਂ ਜੱਸੀ, ਤੂੰ ਇਹ ਕਿਵੇਂ ਸੋਚ ਲਿਆ ਵੀ ਮੈਂ ਤੈਨੂੰ ਪਿਆਰ ਨਹੀਂ ਕਰਦਾ? ਇਹ ਗੱਲ ਤੂੰ ਕਦੇ ਨਾ ਸੋਚੀ, ਮੈਂ ਤੈਨੂੰ ਆਪਦੀ ਜਾਨ ਤੋਂ ਵੀ ਵੱਧ ਪਿਆਰ ਕਰਦਾ ਹਾਂ। ਇਹੋ ਜਿਹੀ ਕੋਈ ਗੱਲ ਨਹੀਂ, ਤੂੰ ਚਿੰਤਾ ਨਾ ਕਰ।
ਪਰ ਮੈਨੂੰ ਕੁਝ ਫੀਲ ਹੋਇਆ ਜੀ, ਮੈਂ ਤਾਂ ਤੁਹਾਨੂੰ ਪੁੱਛਿਆ। ਤੁਸੀਂ ਮੇਰੀਆਂ ਫੀਲਿੰਗਾਂ ਨਹੀਂ ਸਮਝਦੇ।
ਹੈ ਪਗਲੀ ਨਾ ਹੋਵੇ ਤਾਂ, ਤੂੰ ਇਹ ਕਿਵੇਂ ਸੋਚ ਲਿਆ? ਨਹੀਂ, ਤੂੰ ਇਹੋ ਜਿਹੀ ਗੱਲ ਨਹੀਂ ਕਰਦੇ ਹੁੰਦੇ, ਐਦਾਂ ਨਹੀਂ ਕਰਦੇ ਹੁੰਦੇ ਜੱਸੀ। ਮੈਂ ਕਦੇ ਤੇਰੇ ਤੋਂ ਕੋਈ ਗੱਲ ਨਹੀਂ ਛੁਪਾ ਕੇ ਰੱਖੀ ਹੈਗੀ। ਤੂੰ ਇੱਦਾਂ ਜਮੀ ਨਾ ਸੋਚ।
ਮੈਂ ਤੁਹਾਡੀ ਲਾਈਫ ਪਾਰਟਨਰ ਆ, ਪਰ ਤੁਸੀਂ ਕੁਝ ਸੋਚੋ ਮੇਰੇ ਬਾਰੇ ਵੀ।
ਨਹੀਂ ਜੱਸੀ, ਇੱਦਾਂ ਦੀ ਕੋਈ ਗੱਲ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਜਿਹੜੀ ਮੈਂ ਤੇਥੋਂ ਲੁਕੋ ਕੇ ਰੱਖਦਾ। ਚੱਲ ਹੁਣ ਜ਼ਿਆਦਾ ਨਾ ਉਹ ਕਰ, ਤੂੰ ਪੈ ਜਾ ਹੁਣ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਜੇ ਕੋਈ ਗੱਲ ਹੋਈ ਨਾ ਦੱਸਣ ਵਾਲੀ, ਮੈਂ ਤੇਰੇ ਤੋਂ ਕੋਈ ਗੱਲ ਨਹੀਂ ਛੁਪਾ ਕੇ ਰੱਖਦਾ, ਤੈਨੂੰ ਮੈਂ ਆਪਣੇ ਆਪ ਦੱਸ ਦੂੰਗਾ।
ਕੀ ਹੋਇਆ ਤੁਹਾਨੂੰ?
ਹਾਂ, ਨਹੀਂ, ਕੁਛ ਨਹੀਂ।
ਮੈਨੂੰ ਨਾ 5 ਸਾਲ ਹੋ ਗਏ ਵਿਆਹ ਕੇ ਆਈ ਨੂੰ, ਪਰ ਤੁਸੀਂ ਇੱਦਾਂ ਹੀ ਰਹਿੰਦੇ ਹੋ। ਮੈਨੂੰ ਸਮਝ ਨਹੀਂ ਆਉਂਦੀ ਤੁਹਾਨੂੰ ਹੋਇਆ ਕੀ ਆ।
ਨਹੀਂ ਜੱਸੀ, ਇਹੋ ਜਿਹੀ ਕੋਈ ਗੱਲ ਨਹੀਂ, ਬਾਕੀ ਕੋਈ ਨਹੀਂ, ਟਾਈਮ ਆਉਣ ਤੇ ਤੈਨੂੰ ਮੈਂ ਸਭ ਦੱਸ ਦੂੰਗਾ।
ਚਲੋ ਛੱਡੋ, ਮੈਨੂੰ ਨਹੀਂ ਸਮਝ ਆਉਂਦੀ ਤੁਹਾਡੇ ਮਨ 'ਚ ਕੀ ਆ ਕੀ ਨਹੀਂ। ਜਿਹੜੀ ਆਪਾਂ ਰਿਪੋਰਟ ਕਰਾ ਕੇ ਆਈ ਸੀ, ਉਹਦਾ ਕੀ ਬਣਿਆ, ਉਹ ਦੱਸੋ ਮੈਨੂੰ।
ਹਾਂ ਸੱਚ ਜੱਸੀ, ਉਹ ਰਿਪੋਰਟ ਮੈਂ ਲਿਆ ਸੀ, ਤੇ ਹੁਣ ਡਾਕਟਰ ਨੇ ਨਾ ਦੱਸਿਆ ਹੈਗਾ ਵੀ ਹੁਣ ਨਾ ਤੂੰ ਕਦੇ ਮਾਂ, ਸਾਰੀ ਉਮਰ ਵਾਸਤੇ ਮਾਂ ਨਹੀਂ ਬਣ ਸਕਦੀ।
ਹੈਂ?
ਕੋਈ ਨਹੀਂ ਜੱਸੀ ਜੀ, ਹੌਸਲਾ ਰੱਖੋ। ਜੋ ਕਰਮਾਂ 'ਚ ਲਿਖਿਆ ਨਾ, ਉਹ ਤਾਂ ਭੋਗਣਾ ਹੀ ਪੈਂਦਾ।
ਉਹ ਭੋਲੇ ਪੁੱਤ।
ਹਾਂ ਤਾਇਆ ਜੀ।
ਜੱਸੀ ਪੁੱਤ, ਕੀ ਬਣਿਆ ਰਿਪੋਰਟ ਦਾ? ਰਿਪੋਰਟ ਦੇ ਦੀ ਦਾ?
ਤਾਇਆ ਜੀ, ਰਿਪੋਰਟ ਤਾਂ ਆ ਗਈ, ਪਰ ਡਾਕਟਰ ਸਾਹਿਬ ਨੇ ਕਿਹਾ ਹੈਗਾ ਵੀ ਜੱਸੀ ਹੁਣ ਨਾ ਕਦੇ ਮਾਂ ਨਹੀਂ ਬਣ ਸਕਦੀ।
ਹੈਂ? ਓਹੋ, ਕੋਈ ਨਹੀਂ ਪੁੱਤ, ਚੁੱਪ ਕਰ। ਭੋਲੇ, ਤੂੰ ਐਂ ਕਰ, ਹੌਸਲਾ ਰੱਖ, ਨਾਲੇ ਇਹਨੂੰ ਹੌਸਲਾ ਦੇ, ਤੇ ਮੈਂ ਜਾਣਾ ਬੰਗੀ ਰੁਲਦੂ ਸੰਤ ਨਹੀਂ ਜਿਹੜੇ ਆਪਣੇ ਮਹਾਂਪੁਰਸ਼, ਉਹਨਾਂ ਕੋਲੇ, ਤੇ ਮੈਂ ਉਹਨਾਂ ਨੂੰ ਜਾ ਕੇ ਦੱਸਦਾ ਸਾਰੀ ਗੱਲ।
ਹਾਂ ਜੀ।
ਕੋਈ ਗੱਲ ਨਹੀਂ, ਤੁਸੀਂ ਹੌਸਲਾ ਰੱਖੋ। ਇਹ ਤਾਂ ਕਿਹੜੀ ਗੱਲ ਹੈ, ਆਪਣੀ ਵਾਹਿਗੁਰੂ ਸੁਣੂਗਾ ਜ਼ਰੂਰ। ਮੈਂ ਜਾਣਾ ਹੁਣੀ। ਚੰਗਾ।
ਦੇਖ ਲਓ ਤਾਇਆ ਜੀ।
ਹਾਂ।
ਚੱਲ ਜੱਸੀ, ਤੂੰ ਹੌਸਲਾ ਰੱਖ, ਕੋਈ ਨਹੀਂ, ਦਿਲ ਨਹੀਂ ਸਿੱਟੀ ਦਿੰਦਾ। ਆ ਆਪਾਂ ਥੱਲੇ ਚੱਲਦੇ ਹਾਂ, ਜੋ ਰੱਬ ਨੂੰ ਮਨਜ਼ੂਰ।